ਇਹ ਤਸਵੀਰਾਂ ਨੇ ਸ਼ਹਿਰ Ferozepur ਦੀਆਂ। ਦਿਨ ਦਿਹਾੜੇ ਸਥਾਨਕ ਦੇਵ ਸਮਾਜ ਨੇੜਿਓਂ ਦੋ ਬਾਈਕ ਸਵਾਰਾਂ ਨੇ ਰਾਹ ਜਾਂਦੀ ਕੁੜੀ ਦਾ ਪਰਸ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਕੁੜੀ ਨੇ ਬਹਾਦਰੀ ਦਿਖਾਉਂਦਿਆਂ ਕੁਝ ਲੋਕਾਂ ਦੀ ਮਦਦ ਨਾਲ ਇੱਕ ਬਾਈਕ ਸਵਾਰ ਨੂੰ ਧਰ ਦਬੋਚਿਆ, ਜਦਕਿ ਦੂਜਾ ਭੱਜ ਨਿਕਲਣ ਵਿੱਚ ਕਾਮਯਾਬ ਰਿਹਾ। ਜਿਸ ਮਗਰੋਂ ਪਹਿਲਾਂ ਤਾਂ ਨਵਜੋਤ ਕੌਰ ਨੇ ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਮੁਲਜ਼ਮ ਦੀ ਜੰਮ ਕੇ ਕੁੱਟਮਾਰ ਕੀਤੀ ਅਤੇ ਉਸ ਦੇ ਬਾਅਦ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਦੂਜੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ।
ਉਹਦੇ ਨਵਜੋਤ ਕੌਰ ਕੁੜੀ ਸੀ, ਉਹਦੀ ਨਾਲ ਇੱਕ ਫਰੈਂਡ ਸੀਗੀ ਲੜਕੀ, ਉਹ ਦੋਏ ਜਾਣੀਆਂ ਉਹ ਆ ਰਹੀਆਂ ਸੀ ਰਸਤੇ 'ਚ। ਦੋ ਮੁੰਡੇ ਆਏ ਮੋਟਰਸਾਈਕਲ 'ਤੇ, ਜਿਹੜੀ ਉਹਦੇ ਝਪਟ ਮਾਰ ਕੇ ਉਹਦਾ ਪਰਸ ਖੋਹ ਲਿਆ ਅਤੇ ਉਹ ਲੋਕਾਂ ਦੀ ਮਦਦ ਨਾਲ ਉਹ ਕੁੜੀ ਨੇ ਵੀ ਪੂਰੀ ਦਲੇਰੀ ਦਿਖਾ ਕੇ ਉਹਨਾਂ ਨੂੰ ਫੜ ਲਿਆ ਮੌਕੇ 'ਤੇ। ਇੱਕ ਮੁੰਡਾ ਭੱਜ ਗਿਆ ਜਿਹੜਾ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਦੋਵਾਂ ਦੇ ਖਿਲਾਫ ਕਰ ਰਹੇ ਹਾਂ।